ਪਹਿਲੀ ਫਸਟ ਪਾਰਟੀ ਦੇ ਨਾਮ ਆ ਜੀ, ਇਹ ਕੈਸ਼ ਦੀ ਮਸ਼ੀਨ ਆ।
ਹਾਂ, ਅੱਛਾ, ਕੈਸ਼ ਦੀ ਮਸ਼ੀਨ ਆ, ਫਸਟ ਪਾਰਟੀ ਦਾ ਨਾਮ ਆ।
ਹਾਂਜੀ ਹਾਂਜੀ ਹਾਂਜੀ।
ਹਾਂ
ਇਹ 'ਚ ਇੱਕ ਹੋਰ ਵੀ ਹੈ ਖਾਸ ਥਿੰਗ, ਇਹ ਸਾਰੀ ਮਸ਼ੀਨ ਲੈਮੀਨੇਸ਼ਨ ਆ। ਜੇ ਤੁਸੀਂ ਲੈਮੀਨੇਸ਼ਨ ਲਾਤਾ ਇਹ ਹੋਰ ਨਵੀਂ ਨਿਕਲੂਗੀ।
ਹਾਂ,
ਆਹ ਵੇਖੋ, ਸਾਰੀ ਮਸ਼ੀਨ ਲੈਮੀਨੇਸ਼ਨ ਕਰੀ ਵੇ।
ਯਾਰ ਲੋਕ ਮੋਟਰਸਾਈਕਲ ਜੇ ਕਰਾਉਂਦੇ ਤਾਂ ਦੇਖੇ ਸੀ, ਆਹ ਤਾਂ ਭਾਵੇਂ ਵੱਡਾ ਕੰਮ ਆ ਬਈ।
ਹਾਂਜੀ, ਸਾਰੀ ਮਸ਼ੀਨ ਲੈਮੀਨੇਸ਼ਨ ਆ, ਸਾਰੀ A to Z।
ਪਈ ਆ ਨਾ ਜਮਾ ਨਵੀਂ ਮਸ਼ੀਨ। ਹੂੰ, ਕਿੰਨੀ ਕੁ ਚੱਲੀ ਹੋਈ ਹੈ ਜੀ ਆਪਾਂ ਇਹਦੀ ਗੱਲ ਕਰੀਏ?
ਇਹ ਦੇ ਲੋ ਜੀ ਚੌਵੀ ਚ ਲਿਆਂਦੀ ਵੇਲੋ, ਆਪਾਂ ਤਿੰਨ ਸੀਜ਼ਨ ਲਾਤੇ ਦੂ ਪਹਿਲਾਂ ਆਪਾਂ ਇਹਦੇ ਨਾਲ।
ਤਿੰਨ ਸੀਜ਼ਨ। ਇਹ ਤੁਸੀਂ ਲੋਕਲੀ ਚਲਾਉਣੇ ਹੋ ਜਾਂ ਬਾਹਰ ਵੀ?
ਹਾਂਜੀ, ਜਮ ਜਮਾ ਲੋਕਲ ਜੀ, ਜਮਾ ਲੋਕਲ ਨਾ, ਪਿੰਡ ਜੀ, ਪਿੰਡ ਪਿੰਡ।
ਅਸੂਰੀ ਪਿੰਡ ਦੀ ਰਕਬਾ ਕੱਟਦੇ ਹੋ ਉਹਦੇ ਨਾਲ। ਤੇ ਇਹ ਇਹਦਾ ਕਟਰ ਖੜਾ ਬਈ ਹੈ।
ਇਹ ਕਟਰ ਆ ਜੀ,
ਸਰ ਮੈਂ ਦਿਖਾ ਦੇ ਕਰਾ, ਕੰਡੀਸ਼ਨ ਸਾਰੀ ਚੈੱਕ ਕਰਵਾ ਦੇ ਬਈ। ਹੂੰ, ਉੱਪਰ ਕੈਮਰਾ ਕਰਕੇ ਨਾ ਸਾਰਾ ਕਲਰ ਵਗੈਰਾ ਵੀ ਦਿਖਾ ਦੇ, ਠੀਕ ਹੈ ਨਾ?
ਤੇ ਉਹ ਟਰੈਕਟਰ ਦੇ ਟਾਇਰ ਅੱਡ ਆ ਜੀ, ਮਸ਼ੀਨ ਨੂੰ ਅੱਡ ਲੱਗੇ ਵੇ ਆ।
ਟੈਨਾ ਟੂਨਾ। ਅੱਛਾ, ਮਸ਼ੀਨ ਨੂੰ ਅਲੱਗ ਲੱਗੇ ਨੇ, ਉਹ ਟਾਇਰ ਟਰੈਕਟਰ ਦੇ ਨਾਲ ਦੇ।
ਉਹ ਰੀਜਨਲ ਟਰੈਕਟਰ ਦੇ ਟਾਇਰ ਆ ਜੀ ਨਾਲ ਦੇ, ਜਮਾ ਉਹਦੇ ਉਵੇਂ ਪਏ ਆ ਵੇਲੋ, ਉਵੇਂ ਹੀ ਲਾਤੇ ਆ ਉਹ ਟਰੈਕਟਰ, ਟਾਇਰ ਅੱਡ ਲਾਏ ਆਪਾਂ।
ਅੱਛਾ, ਤੇ ਹੁਣ ਆਪਾਂ ਟਾਇਰ ਦਵਾਂਗੇ ਕਿਹੜੀ ਮਸ਼ੀਨ ਨੂੰ ਨਾਲ
ਹਾਂਜੀ, ਸਾਰੇ ਦੇ ਦਾਂਗੇ ਜਿੰਨੇ ਲੱਗੇ ਵੇ ਆ ਜੀ, ਉਹ ਵੀ ਤੇ ਇਹ ਵੀ ਜੀ।
ਉਹੀ ਦਵਾਂਗੇ, ਇਹ ਵੀ ਵਿੱਚ ਹੀ। ਬਾਈ ਕਹਿੰਦਾ ਆਹ ਟਾਇਰ ਵੀ ਨਾਲ ਦਵਾਂਗੇ। ਲੈ ਟਰੈਕਟਰ ਦੇ ਜਮਾਂ ਹੀ ਨਵੇਂ ਟਾਇਰ, ਜਮਾਂ ਹੀ ਨਵੇਂ। ਚੱਕੋ, ਦੋ ਟਾਇਰ ਤਾਂ ਆਹ ਹੋ ਗਏ ਬਈ, ਆਹ ਵੀ ਚੱਕੋ, ਚਾਰੇ ਟਾਇਰ ਜਮਾਂ ਨਵੇਂ ਮਿਲਣਗੇ।
ਆ ਦੋ ਛੋਟੇ ਆ ਜੀ। ਹਾਂ ਹਾਂਜੀ, ਚਾਰ ਇਹ ਹੋ ਗਏ, ਛੇ ਆ ਹੋ ਗਏ।
ਛੇ ਆਹ ਹੋ ਗਏ ਫਟਾਫਟ।
ਹਾਂਜੀ, ਇਹਦੀ ਰਿਪੇਅਰ ਦਿਲੋਂ ਹੋ ਗਈ ਆ।
ਹਾਂਜੀ, ਹੂੰ,
ਕਣਕ ਵਾਲਾ ਥ੍ਰੈਸ਼ਰ ਬਾਹਰ ਪਿਆ ਤੇ ਭਾਵੇਂ ਹੁਣ ਕੋਈ ਕਹਦੇ ਝੋਨਾ ਵੱਢਣਾ, ਇਹ ਤਿਆਰ ਆ ਮਸ਼ੀਨ।
ਤਿਆਰ ਆ ਜਮਾ।
ਹਾਂਜੀ,
ਪੂਸ ਪਾਸ ਕਿਤੋਂ ਉਹਦੀ ਲੱਗੀ ਹੋਈ ਦੇਖੋ, ਕਿਤੋਂ ਵੀ ਜੇ ਆਪਾਂ ਕਹਿ ਦਈਏ ਵੀ ਕਿਸੇ ਪਾਸੇ ਭੋਰਾ ਟੱਚ ਹੋਵੇ, ਕੋਈ ਖੂੰਜੇ ਸਾਲਾ ਵਿੰਗਾ ਹੋਵੇ, ਜਮਾ ਹੀ ਨਹੀਂ ਯਾਰ, ਹਨਾ। ਮਿੱਤਰੋ, ਪਿੰਡ ਦਿਆਲਪੁਰ ਮਿਰਜ਼ੇ ਦੇ ਵਿੱਚ ਅੱਜ ਆਪਾਂ ਦੁਬਾਰਾ ਪਹੁੰਚ ਗਏ। ਥੋੜੇ ਦਿਨ ਪਹਿਲਾਂ ਨਾ ਆਪਾਂ ਵੀਡੀਓ ਕੀਤੀ ਸੀ, ਇਹ ਸਾਰਾ ਸ਼ੈੱਡ ਕੰਬਾਈਨਾਂ ਦੇ ਨਾਲ ਭਰਿਆ ਹੋਇਆ ਸੀ ਤੇ ਇਹ ਸਾਰੀ ਗਲੀ ਭਰੀ ਪਈ ਸੀ। ਜਿਹੜੇ ਉਧਰਲੇ ਸਾਹਮਣੇ ਆ ਦੋ ਪਲਾਟ ਪਏ ਨੇ ਧਰਮੇ, ਮਸ਼ੀਨਾਂ ਉੱਥੇ ਵੀ ਖੜੀਆਂ ਸੀ। ਤੁਸੀਂ ਧੜਾ ਧੜ ਸਾਰੀਆਂ ਮਸ਼ੀਨਾਂ ਚੱਕ ਕੇ ਲੈ ਗਏ। ਮਸ਼ੀਨਾਂ ਬਾਈ ਤਿੰਨ ਹੋਰ ਲਿਆਇਆ। ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ ਮਿੱਤਰੋ, ਦੁਬਾਰਾ ਫੇਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਪਿੰਡ ਦਿਆਲਪੁਰਾ ਮਿਰਜ਼ਾ, ਡਿਸਟ੍ਰਿਕਟ ਬਠਿੰਡੇ ਦਾ ਪਿੰਡ ਹੈ। ਅੱਜ ਸਾਡੇ ਨਾਲ ਸਾਡਾ ਭਰਾ ਇੰਦਰਜੀਤ ਹੈ। ਕੱਲੀ ਕੱਲੀ ਮਸ਼ੀਨ ਦੀ ਡਿਟੇਲ ਦੁਬਾਰਾ ਦੱਸਾਂਗੇ। ਜਿਹੜੇ ਸੱਜਣ ਰਹਿ ਗਏ ਨਾ, ਜਿਨ੍ਹਾਂ ਦੇ ਮਨ ਦੇ ਵਿੱਚ ਚਾਹਨਾ ਰਹਿ ਗਈ ਬਈ ਯਾਰ ਮਸ਼ੀਨਾਂ ਘੈਂਟ ਤੀ ਕਿਉਂ ਵੇਚਤੀਆਂ, ਅਸੀਂ ਖਰੀਦਣੀ ਸੀ, ਪਰ ਅੱਜ ਵੀ ਤੁਸੀਂ ਮੇਲਾ ਲੁੱਟ ਸਕਦੇ ਹੋ। ਕੱਲੀ ਕੱਲੀ ਦੀ ਜਾਣਕਾਰੀ ਦਵਾਂਗੇ, ਬਾਈ ਇੰਦਰਜੀਤ ਨੂੰ ਮਿਲਾਉਣੇ ਆ ਤੇ ਡਿਟੇਲ ਵੀ ਸਾਰੀ ਦੱਸਾਂਗੇ। ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ, ਵਧੀਆ ਜੀ।
ਠੀਕ ਹੋ? ਪਹਿਲੇ ਵਾਲੇ ਸਾਰੇ ਵਿਕ ਗਈਆਂ?
ਹਾਂਜੀ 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 ਹਾਂਜੀ।
ਤੇ ਲੈ ਮਿੱਤਰੋ, ਗੱਲ ਧਰਮੇ ਇਹ ਆ ਵੀ ਇਹ ਸਾਰੀ ਜਿਹੜੀ ਗਲੀ ਹੈ ਨਾ ਮਸ਼ੀਨਾਂ ਨਾਲ ਭਰੀ ਹੁੰਦੀ ਹੈ ਦਿਆਲਪੁਰੇ ਮਿਰਜ਼ੇ ਦੇ ਵਿੱਚ। ਬਾਈ ਤੁਸੀਂ ਕੰਮ ਕਿੰਨੇ ਚਿਰ ਤੋਂ ਕਰਦੇ ਹੋ ਇੰਦਰਜੀਤ?
ਕੰਮ ਆਪਾਂ ਦੋ ਹਜ਼ਾਰ ਚੌਦਾਂ ਦੇ ਕਰਦੇ ਆ ਜੀ।
ਚੌਦਾਂ ਤੋਂ ਲੈ ਕੇ ਪੱਚੀ ਚੱਲ ਰਿਹਾ, ਜਾਣੀ ਕਿ ਦਸ ਗਿਆਰ੍ਹਵਾਂ ਸਾਲ ਲੱਗ ਗਿਆ।
ਹਾਂਜੀ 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 ਹਾਂਜੀ।
ਤੇ ਮਿੱਤਰੋ ਦਸ ਗਿਆਰਾਂ ਸਾਲਾਂ ਤੋਂ ਬਾਈ ਕੰਮ ਕਰਦੇ ਨੇ। ਉਸ ਦਿਨ ਤੁਹਾਨੂੰ ਮਸ਼ੀਨਾਂ ਦਿਖਾਈਆਂ ਸੀ, ਸਾਰੀਆਂ ਵਿਕ ਗਈਆਂ, ਪਰ ਤਿੰਨ ਮਸ਼ੀਨਾਂ ਨੇ ਵਿਕਣਗੀਆਂ ਇਹ ਵੀ ਫਟਾਫਟ। ਮੈਂ ਇਹ ਕਹੂੰਗਾ ਜਿਹੜੇ ਸੱਜਣ ਵੀਡੀਓ ਵੇਖਦੇ ਆ ਨਾ, ਬਸ ਫੋਨ ਲਾ ਲਓ, ਕੈਪਸ਼ਨ ਦੇ ਵਿੱਚ ਨੰਬਰ ਲਿਖਿਆ ਪਿਆ। ਜੇ ਤੁਹਾਡਾ ਸੱਜਣ ਕੋਈ ਰਿਸ਼ਤੇਦਾਰ ਮਸ਼ੀਨ ਲੱਭਦਾ ਫਿਰਦਾ ਨਾ, ਬਸ ਸ਼ੇਅਰ ਕਰਕੇ ਪਹੁੰਚਾ ਦਿਓ ਯਾਰ ਉਹਦੇ ਤੱਕ। ਗਾਰੰਟੀ ਬਈ ਤਿੰਨਾਂ ਦੀ ਪੂਰੀ ਆ।
ਪੂਰੀ ਜੀ ਪੂਰੀ, ਫੁੱਲ ਗਰੰਟੀ।
ਤੇ ਆਹ ਖੜੀ ਹੈ ਵਿਸ਼ਾਲ ਚਾਰ ਸੌ ਪੈਂਤੀ, ਇੱਧਰ ਹੈਗੀ ਹੈ ਕਰਤਾਰ ਚਾਰ ਹਜ਼ਾਰ, ਤੇ ਉਹ ਕਿਹੜੀ ਹੈ?
ਹਾਂਜੀ ਹਾਂਜੀ ਹਾਂਜੀ। ਉਹ ਬਲਕਾਰ ਜੀ ਟਰੈਕਟਰ ਵਾਲੀ।
ਅਸੀਂ ਇਹ ਵੀ ਬਲਕਾਰ ਹੈ, ਯਾਨੀ ਕਿ ਤਿੰਨੇ ਆਪਣੀ ਜਗ੍ਹਾ ਤੇ ਬ੍ਰਾਂਡ ਨੇ, ਹਨਾ?
ਹਾਂਜੀ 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 ਹਾਂਜੀ
ਤਿੰਨਾਂ ਦੀ ਪੂਰੀ ਘੈਂਟ ਗੱਲਬਾਤ ਹੈ, ਤਿੰਨੇ ਨੂੰ ਲੋਕ ਖਰੀਦ ਕੇ ਖੁਸ਼ ਨੇ। ਆਪਾਂ ਸ਼ੁਰੂਆਤ ਕਰਾਂਗੇ ਬਈ ਕਿਹੜੀ ਤੋਂ ਕਰੀਏ?
ਹਾਂਜੀ ਹਾਂਜੀ। ਜਿੱਥੋਂ ਇੱਥੋਂ ਕਰ ਲਓ।
ਅੱਛਾ, ਬਲਕਾਰ ਤੋਂ ਹੀ ਕਰਦੇ ਹਾਂ ਚੱਲ।
ਹਾਂਜੀ ਹਾਂਜੀ, ਇਹ ਚੌਵੀ ਮਾਡਲ ਆ ਜੀ।
ਇਹ ਹੈਗੀ ਹੈ ਟਰੈਕਟਰ ਵਾਲੀ ਬਾਈ, ਹਨਾ? ਦੋ ਹਜ਼ਾਰ ਚੌਵੀ ਮਾਡਲ।
ਹਾਂਜੀ,
ਫਿਰ ਤਾਂ ਕੰਡੀਸ਼ਨ ਦੀ ਓਰੀਜਨਲ ਹੀ ਆ।
ਹਾਂਜੀ ਹਾਂਜੀ
ਸਰ ਮੈਂ ਸਾਰੀ ਚੈੱਕ ਕਰਵਾ ਦੇ, ਪਈ ਹੈ ਨਾ ਜਮਾ ਨਵੀਂ ਮਸ਼ੀਨ। ਹੂੰ ਇਹ ਬਲਕਾਰ ਵੀਹ ਪੰਜ ਸੌ ਪੱਚੀ ਮਾਡਲ ਹੈ ਜੀ?
ਹਾਂਜੀ।
ਓਕੇ, ਤੇ ਮਾਡਲ ਇਹ ਹੈਗੀ ਹੈ ਚੌਵੀ?
ਚੌਵੀ ਜੀ, ਚੌਵੀ।
ਤੇ ਬਈ ਇਹ ਮਤਲਬ ਕਿੰਨੀ ਕੁ ਚੱਲੀ ਹੋਈ ਹੈ ਜੀ, ਆਪਾਂ ਇਹਦੀ ਗੱਲ ਕਰੀਏ?
ਇਹ ਦੇ ਲਓ ਜੀ, ਚੌਵੀ ਚ ਲਿਆਂਦੀ ਵੇਲੋ, ਆਪਾਂ ਤਿੰਨ ਸੀਜ਼ਨ ਲਾਤੇ ਦੂ ਪਹਿਲਾਂ ਆਪਾਂ ਇਹਦੇ ਨਾਲ।
ਤਿੰਨ ਸੀਜ਼ਨ। ਇਹ ਤੁਸੀਂ ਲੋਕਲੀ ਚਲਾਉਣੀ ਹੋ ਜਾਂ ਬਾਹਰ ਵੀ?
ਹਾਂਜੀ, ਜਮ ਜਮਾ ਲੋਕਲ ਜੀ, ਜਮਾ ਲੋਕਲ।
ਅਸੂਰੀ ਪਿੰਡ ਦੀ ਰਕਬਾ ਕੱਟਦੇ ਹੋ ਇਹਦੇ ਨਾਲ?
ਨਾ, ਪਿੰਡ ਜੀ, ਪਿੰਡ ਪਿੰਡ।
ਓਕੇ,
ਬਾਈ ਤਿੰਨ ਘਰਾਂ ਦਾ ਬਾਣੀ ਵੜਦੀ ਆ, ਉਹਨਾਂ ਕੋਲੇ ਸੱਤਰ ਸੱਤਰ ਅੱਸੀ ਅੱਸੀ ਕਿੱਲੇ ਆ, ਉਹ ਬਹੁ ਇਹ ਤੋਂ ਬਾਣ ਬਣਾਉਂਦੇ ਨੇ।
ਅੱਛਾ ਠੀਕ ਆ।
ਹਾਂਜੀ
ਇਹ ਇਹ ਵੀ ਫਰਕ ਹੈ, ਅਗਲਾ ਕਹਿੰਦਾ ਅਸੀਂ ਤਾਂ ਟਰੈਕਟਰ ਵਾਲੀ ਤੋਂ ਕਟਵਾਉਣੀ ਆ, ਹਨਾ?
ਹਾਂਜੀ ਹਾਂਜੀ ਹਾਂਜੀ
ਤੇ ਇਹਦੇ ਉੱਪਰ ਟਰੈਕਟਰ ਚੱਲਦਾ ਬਈ ਛੇ ਸੌ ਪੰਜ ਹੈ?
ਹਾਂਜੀ, ਅਰਜਨ ਨੋਵਾ। ਹਾਂ
ਓਕੇ, ਤੇ ਬਈ ਜੇ ਆਪਾਂ ਗੱਲ ਕਰੀਏ ਕੰਡੀਸ਼ਨ ਦੀ, ਸਾਰੀ ਓਰੀਜਨਲ ਹੈ ਇਹ, ਤੇ ਇਹਦੀ ਕੀ ਡਿਮਾਂਡ ਰੱਖੀ ਹੋਈ ਹੈ ਕੱਲੀ ਮਸ਼ੀਨ ਦੀ?
ਹਾਂਜੀ। ਕੱਲੀ ਦੀ ਜੀ?
ਹਾਂ, ਕਿ ਟਰੈਕਟਰ ਵੀ ਵਿੱਚ ਦੇਣਾ?
ਨਹੀਂ, ਟਰੈਕਟਰ ਨਹੀਂ ਦੇਵਾਂਗੇ, ਕੱਲੀ ਦੇ ਦਾਂਗੇ।
ਅੱਛਾ, ਚਲੋ ਕਈ ਵਾਰ ਸੱਜਣ ਇਹ ਹੁੰਦਾ ਵੀ ਜੇ ਕਿਸੇ ਨੇ ਲੈਣਾ ਹੋਵੇ ਤਾਂ ਵੀ।
ਹਾਂ, ਕੋਈ ਨਹੀਂ। ਹਾਂਜੀ,
ਤੇ ਉਹ ਕੱਲੀ ਮਸ਼ੀਨ ਦੀ ਕੀ ਡਿਮਾਂਡ ਰੱਖੀ ਹੈ, ਟਰੈਕਟਰ ਦੀ ਫਿਰ ਆਪਾਂ ਡਿਟੇਲ ਪੁੱਛਾਂਗੇ ਬਾਅਦ ਚ।
ਠੀਕ, ਕੱਲੀ ਆਪਾਂ ਗਿਆਰਾਂ ਲੱਖ ਰੁਪਏ ਦੇ ਦਾਂਗੇ।
ਕੱਲੀ ਮਸ਼ੀਨ ਚੌਵੀ ਮਾਡਲ ਗਿਆਰਾਂ ਲੱਖ ਦੀ।
ਹਾਂਜੀ ਹਾਂਜੀ।
ਓਕੇ, ਤੇ ਜੇ ਗੱਲ ਕਰੀਏ ਟਰੈਕਟਰ ਕਿੰਨਾ ਮਾਡਲ ਹੈ ਇਹਦੇ ਉੱਪਰ?
ਟਰੈਕਟਰ ਵੀ ਚੌਵੀ ਹੈ ਜੀ।
ਟਰੈਕਟਰ ਵੀ ਚੌਵੀ ਮਾਡਲ ਹੈ?
ਹਾਂਜੀ, ਇਕੱਠੇ ਹੀ ਸ- ਟਰੈਕਟਰ ਆਪਾਂ ਰਾਮਪੁਰੋਂ ਲੈ ਕੇ ਸਿੱਧੇ ਏਜੰਸੀ ਉੱਥੇ ਬਲਕਾਰ ਨੇ ਛੱਡਿਆ ਜਾਂਦਾ ਸੀ ਰਾਮਪੁਰਿਓਂ, ਉਵੇਂ ਸਿੱਧਾ ਰਾਮਪੁਰੇ ਉੱਥੇ ਹੀ ਗਿਆ ਜੀ ਸਿੱਧਾ।
ਹਾਂ, ਜ਼ੀਰੋ ਮੀਟਰ ਉੱਪਰ ਚੜਾਦਾ। ਅੱਛਾ, ਤੇ ਇਹ ਵੀ ਫਿਰ ਤੁਹਾਡੇ ਨਾਮ ਦੀ ਹੈ ਟਰੈਕਟਰ ਵੀ?
ਹਾਂਜੀ ਹਾਂ, ਟਰੈਕਟਰ ਮੇਰੇ ਨਾਮ ਤੇ ਹੈ ਜੀ।
ਬਈ ਫਿਰ ਜੇ ਟਰੈਕਟਰ ਸਮੇਤ ਆਪਾਂ ਗੱਲ ਕਰੀਏ ਫਿਰ ਇਹਦੀ ਕੀ ਡਿਮਾਂਡ ਰਹੂ?
ਫੇਰ ਚਲੋ ਆਪਾਂ ਸਾਢੇ ਸੱਤ ਲੱਖ ਦਾ ਟਰੈਕਟਰ ਦੇ ਦਾਂਗੇ।
ਸਾਢੇ ਸੱਤ ਲੱਖ ਦਾ, ਤੇ ਗਿਆਰਾਂ ਲੱਖ ਇਹ ਹੋ ਗਿਆ, ਯਾਨੀ ਕਿ ਹੋਗਾ ਸਾਢੇ ਅਠਾਰਾਂ ਲੱਖ।
ਹਾਂਜੀ, ਇਹ ਗਿਆਰਾਂ ਇਹ ਹੋ ਗਿਆ ਜੀ। ਹਾਂਜੀ ਹਾਂਜੀ।
ਓਕੇ, ਚੱਕੋ ਮਿੱਤਰੋ, ਇਸੇ ਤਰ੍ਹਾਂ ਸਾਢੇ ਅਠਾਰਾਂ ਲੱਖ ਦੇ ਵਿੱਚ ਨਾ ਤੁਸੀਂ ਕੰਬਾਈਨ ਦੇ ਮਾਲਕ ਬਣ ਸਕਦੇ ਹੋ ਬਲਕਾਰ ਦੇ। ਤੇ ਇਹ ਇਹਦਾ ਕਟਰ ਖੜਾ ਬਈ ਹੈ।
ਇਹ ਕਟਰ ਆ ਜੀ,
ਸਰ ਮੈਂ ਦਿਖਾ ਦੇ ਕਰਾਂ ਕੰਡੀਸ਼ਨ ਸਾਰੀ ਚੈੱਕ ਕਰਵਾ ਦੇ ਬਈ। ਹੂੰ ਉੱਪਰ ਕੈਮਰਾ ਕਰਕੇ ਨਾ ਸਾਰਾ ਕਲਰ ਵਗੈਰਾ ਵੀ ਦਿਖਾ ਦੇ, ਠੀਕ ਹੈ ਨਾ?
ਤੇ ਉਹ ਟਰੈਕਟਰ ਦੇ ਟਾਇਰ ਅੱਡ ਆ ਜੀ, ਮਸ਼ੀਨ ਨੂੰ ਅੱਡ ਲੱਗੇ ਵੇ।
ਟੈਨਾ ਟੂਨਾ। ਅੱਛਾ, ਮਸ਼ੀਨ ਨੂੰ ਅਲੱਗ ਲੱਗੇ ਨੇ ਉਹ ਟਾਇਰ ਟਰੈਕਟਰ ਦੇ ਨਾਲ ਦੇ।
ਉਹ ਰੀਜਨਲ ਟਰੈਕਟਰ ਦੇ ਟਾਇਰ ਆ ਜੀ ਨਾਲ ਦੇ, ਜਮਾ ਉਹਦੇ ਉਵੇਂ ਪਏ ਆ ਵੇਲੋ, ਉਵੇਂ ਹੀ ਲਾਤੇ ਆ ਉਹ ਟਰੈਕਟਰ, ਆਪਾਂ ਟਾਇਰ ਅੱਡ ਲਾਏ ਆਪਾਂ।
ਅੱਛਾ, ਤੇ ਹੁਣ ਆਪਾਂ ਟਾਇਰ ਦਵਾਂਗੇ ਕਿਹੜੀ ਮਸ਼ੀਨ ਨੂੰ ਨਾਲ
ਹਾਂਜੀ, ਸਾਰੇ ਹੀ ਦੇ ਦਾਂਗੇ ਜਿੰਨੇ ਲੱਗੇ ਵੇ ਆ ਜੀ, ਉਹ ਵੀ ਤੇ ਇਹ ਵੀ ਜੀ, ਇਹ ਵੀ ਵਿੱਚ ਹੀ।
ਉਹੀ ਦਵਾਂਗੇ, ਇਹ ਵੀ ਵਿੱਚ ਹੀ ਸਾਢੇ ਅਠਾਰਾਂ ਲੱਖ ਚ।
ਹਾਂਜੀ,
ਲੈ ਓ ਮਿੱਤਰੋ, ਆ ਆ ਤਾਂ ਵੱਡੀ ਗੱਲ ਹੈ ਯਾਰ। ਆਪਾਂ ਨਹੀਂ ਅਗਲਾ ਹਰੇਕ ਸੱਜਣ ਸੌਦਾ ਕਰਦਾ ਹੁੰਦਾ, ਅਗਲਾ ਕਹਿੰਦਾ ਯਾਰ ਟਾਇਰ ਜਿਹੜੇ ਲੱਗੇ ਹੋਏ ਆ, ਬਾਈ ਕਹਿੰਦਾ ਆਹ ਟਾਇਰ ਵੀ ਨਾਲ ਦਵਾਂਗੇ। ਲੈ ਟਰੈਕਟਰ ਦੇ ਜਮਾਂ ਹੀ ਨਵੇਂ ਟਾਇਰ, ਜਮਾਂ ਹੀ ਨਵੇਂ। ਚੱਕੋ, ਦੋ ਟਾਇਰ ਤਾਂ ਆਹ ਹੋ ਗਏ ਬਈ, ਆਹ ਵੀ ਚੱਕੋ, ਚਾਰੇ ਟਾਇਰ ਜਮਾਂ ਨਵੇਂ ਮਿਲਣਗੇ।
ਆ ਦੋ ਛੋਟੇ ਆ ਜੀ। ਹਾਂ ਹਾਂਜੀ, ਚਾਰ ਇਹ ਹੋ ਗਏ, ਛੇ ਆ ਹੋ ਗਏ।
ਸੇ ਆ ਹੋ ਗਏ।
ਹਾਂਜੀ,
ਲੈ ਮਿੱਤਰੋ, ਜੇ ਕੋਈ ਮੇਲਾ ਲੁੱਟਣਾ ਚਾਹੁੰਦਾ ਨਾ ਆਜੋ ਯਾਰ ਫਟਾਫਟ।
ਇਹਦੀ ਰਿਪੇਅਰ ਦਿਲੋਂ ਹੋ ਗਈ ਆ, ਕਣਕ ਵਾਲਾ ਥ੍ਰੈਸ਼ਰ ਬਾਹਰ ਪਿਆ, ਤੇ ਭਾਵੇਂ ਹੁਣ ਕੋਈ ਕਹਦੇ ਝੋਨਾ ਵੱਢਣਾ, ਇਹ ਤਿਆਰ ਆ ਮਸ਼ੀਨ।
ਹਾਂਜੀ, ਹੂੰ ਤਿਆਰ ਆ ਜਮਾ, ਜਾ ਕੇ ਮਤਲਬ ਚਾਬੀ ਚੱਕਣ ਦੀ ਲੋੜ ਨਹੀਂ।
ਹਾਂਜੀ, ਥ੍ਰੈਸ਼ਰ ਕੁਛ ਨਹੀਂ ਜੀ, ਬਸ ਇਕੱਲਾ ਆਪਾਂ ਕਟਰ ਪਾਉਣਾ।
ਲੈ ਮਿੱਤਰੋ ਆ ਜਾਓ, ਇਹ ਜਿਹੇ ਸੱਜਣ ਮਿਲ ਸਕਦੇ ਆ ਯਾਰ ਤੁਹਾਨੂੰ ਹੈ ਜਿਹੜੇ ਮੇਲਾ ਲਟਾ ਦੇਣਾ। ਅਗਲਾ ਕਹਿੰਦਾ ਬਈ ਮਸ਼ੀਨ ਖੜੀ ਐ ਇਸੇ ਤਰੀ ਦਵਾਂਗੇ, ਚਾਰ ਟਾਇਰ ਉਧਰ ਵੀ ਪਿਆ, ਉਹ ਵੀ ਕਹਿੰਦਾ ਜਮੇ ਨਵੇਂ ਆਈ ਦਊਂ ਨਾਲ। ਤੇ ਬਈ ਹੁਣ ਆਪਾਂ ਗੱਲ ਕਰਦੇ ਆ ਇਹਦੀ, ਇਹ ਹੈਗੀ ਆ ਵਿਸ਼ਾਲ ਚਾਰ ਸੌ ਪੈਂਤੀ।
ਹਾਂਜੀ ਇਹ ਹਾਂਜੀ ਹਾਂਜੀ।
ਇਹ ਕਿੰਨਾ ਮਾਡਲ ਆ ਬਈ?
ਇਹ ਦੋ ਹਜ਼ਾਰ ਤੇਈ ਮਾਡਲ ਹੈ ਜੀ।
ਦੋ ਹਜ਼ਾਰ ਤੇਈ ਮਾਡਲ।
ਤੇਈ ਜੀ। ਹਾਂ, ਪਹਿਲੀ ਫਸਟ ਪਾਰਟੀ ਦੇ ਨਾਮ ਆ ਜੀ, ਇਹ ਕੈਸ਼ ਦੀ ਮਸ਼ੀਨ ਆ।
ਹਾਂ, ਅੱਛਾ, ਕੈਸ਼ ਦੀ ਮਸ਼ੀਨ ਆ, ਫਸਟ ਪਾਰਟੀ ਦਾ ਨਾਮ ਆ।
ਹਾਂਜੀ ਹਾਂਜੀ ਹਾਂਜੀ।
ਇਹ ਇਹਦਾ ਨੰਬਰ ਕਿੱਥੋਂ ਦਾ ਹੋਊ ਬਈ?
ਇਹਦਾ ਨੰਬਰ ਆ ਹਾਂਜੀ।
ਪੀ ਬੀ ਜ਼ੀਰੋ ਪੰਜ। ਓਕੇ, ਫਿਰੋਜ਼ਪੁਰ ਦਾ ਨੰਬਰ ਹੈ ਇਹ, ਹਨਾ?
ਹਾਂ ਹਾਂਜੀ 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 ਹਾਂਜੀ।
ਕੰਡੀਸ਼ਨ ਦੀ ਬਈ ਇਹ ਵੀ ਓਰੀਜਨਲ ਹੈ
ਜਮਾ ਰੀਜਨਲ ਵਾਲੀ, ਕਦੇ ਨਹੀਂ ਕੋਈ ਬੁੱਛ ਨਹੀਂ ਲੱਗਿਆ, ਆਪਾਂ ਗਾਰੰਟੀ ਦਿੰਨੇ ਆ।
ਸਰ ਮੈਂ ਗਾਰੰਟੀ ਤਾਂ ਐ ਨਾ, ਹੁਣ ਵੈਸੀ ਮਸ਼ੀਨ ਨਵੀਂ ਆ ਤੇ ਕੱਲਾ ਕੱਲਾ ਸਟicker ਦਿਖਾ ਦੇ, ਆ ਪਲਾਸਟਿਕ ਦੇ ਪੱਟੀਆਂ ਦਿਖਾ ਦੇ, ਸਾਰੀਆਂ ਉਵੇਂ ਲੱਗੀਆਂ ਪਈਆਂ ਨੇ।
ਹਾਂਜੀ।
ਇੱਧਰ ਆ ਮਾਰੀ ਕੈਮਰਾ ਵੀਰੇ, ਆ ਲੈ ਦਿਖਾ ਕੱਲਾ ਕੱਲਾ ਸਟicker ਹੈ। ਆ ਜੈਕ ਜੁੱਕ ਸਾਰੀ ਦਿਖਾ ਸਫਾਈ, ਹੇਠੋਂ ਹਿੱਸੇ ਦੀ ਸਫਾਈ ਦਿਖਾ ਦੇ ਬਈ। ਹੂੰ ਇੱਧਰਲੇ ਪਾਸੇ ਆ ਜਾ, ਸਟੀਲੀ ਚਾਦਰ। ਹੂੰ ਆ ਕਰਵਾ ਸਾਰੀਆਂ ਫੱਟੀਆਂ ਫੁੱਟੀਆਂ। ਤੇਈ ਮਾਡਲ ਹੈ, ਪੰਜਾਬ ਨੰਬਰ ਆ, ਫਸਟ ਓਨਰ ਆ ਬਈ।
ਹਾਂ, ਇੱਕ ਇਹ 'ਚ ਇੰਜਨ ਵੀ ਲਾਲ ਹੀਨੋ ਆ, ਦੂਜਾ ਇੰਜਨ ਨਹੀਂ ਇਹ 'ਚ, ਬੀ ਐਸ ਫੋਰ ਨਹੀਂ, ਲਾਲ ਹੀਲੋ ਇੰਜਨ ਆ।
ਅਸਲ ਲਾਲ ਹੀਨੋ ਇੰਜਣ ਆ ਇਹ।
ਹਾਂਜੀ ਹਾਂਜੀ।
ਓਕੇ ਧਰਮੇ ਕੰਡੀਸ਼ਨ ਦੀ ਬੜੀ ਨਵੀਂ ਪਈ ਆ, ਉਗਰ ਦੀ ਚੈੱਕ ਕਰਵਾਈ ਦੇਖ ਤੇ ਆਹ ਦਿਖਾ।
ਇਹ ਇਹ 'ਚ ਇੱਕ ਹੋਰ ਵੀ ਹੈ ਖਾਸ ਥਿੰਗ, ਇਹ ਸਾਰੀ ਮਸ਼ੀਨ ਲੈਮੀਨੇਸ਼ਨ ਆ। ਜੇ ਤੁਸੀਂ ਲੈਮੀਨੇਸ਼ਨ ਲਾਤਾ ਤੇ ਹੋਰ ਨਵੀਂ ਨਿਕਲੂਗੀ।
ਹਾਂ
ਆਹ ਵੇਖੋ, ਸਾਰੀ ਮਸ਼ੀਨ ਲੈਮੀਨੇਸ਼ਨ ਕਰੀ ਵੇ।
ਯਾਰ, ਲੋਕ ਮੋਟਰਸਾਈਕਲ ਜੇ ਕਰਾਉਂਦੇ ਤਾਂ ਦੇਖੇ ਸੀ, ਆਹ ਤਾਂ ਭਾਵੇਂ ਵੱਡਾ ਕੰਮ ਆ ਬਈ।
ਹਾਂਜੀ, ਸਾਰੀ ਮਸ਼ੀਨ ਲੈਮੀਨੇਸ਼ਨ ਆ, ਸਾਰੀ A to Z। ਜੇ ਆਪਾਂ ਲਾਤਾ ਤੇ ਇਹਦੀ ਨੱਬੇ ਨੱਬੇ ਕਹਿੰਦੇ ਕੰਡੀਸ਼ਨ, ਸੌ ਚੋਂ ਸੌ ਪਰਸੈਂਟ ਸੌ ਹੀ ਨਿਕਲੂ ਨਾ ਜੀ, ਉਹ ਵੀ ਲੈਮੀਨੇਸ਼ਨ ਤੇ ਆ।
ਹਾਂ ਸੌ ਹੀ ਨਿਕਲੂ ਸਕ੍ਰੈਚ, ਫਿਰ ਤਾਂ ਸਕ੍ਰੈਚ ਵੀ ਨਹੀਂ, ਸਕ੍ਰੈਚ ਵੀ ਲੈਮੀਨੇਸ਼ਨ ਤੇ ਆ, ਜੇ ਕੋਈ ਝਰੀਟ ਆ ਉਹ ਵੀ ਲੈਮੀਨੇਸ਼ਨ ਤੇ ਆ ਬਈ, ਇਹ ਤਾਂ ਗੱਲ ਹੈਗੀ ਆ ਨਾ।
ਹਾਂਜੀ
ਬਾਬਾ ਆ ਤਾਂ ਯਾਰ ਮਸ਼ੀਨਾਂ ਦੀ ਵੀਡੀਓ ਤਾਂ ਬਹੁਤ ਕਰਤੀ, ਪਰ ਆਹ ਅੱਜ ਪਹਿਲੀ ਵਾਰ ਦੇਖੀ ਆ ਵੀ ਸਾਰੀ ਮਸ਼ੀਨ ਵੀ ਲੈਮੀਨੇਸ਼ਨ ਕਰਾਈ ਹੋਈ ਆ।
ਹਾਂਜੀ
ਪਰ ਮੈਂ ਆ ਦਿਖਾਈ ਟਾਇਰ ਟੂਰਾਂ ਦੀ ਕੰਡੀਸ਼ਨ ਦਿਖਾ ਬਈ, ਬੀਕੇਟੀ ਦੇ ਨੇ ਬਈ।
ਹਾਂਜੀ, ਉਹ ਵੀ ਕੱਟੀ ਦੇ ਆ,
ਹੂੰ ਫਿਰ ਰਿਮ ਚੈੱਕ ਕਰਵਾ ਕੇ, ਰਿਮ ਤੇ ਸਕ੍ਰੈਚ ਵੀ ਨਹੀਂ ਦਿਖਦੇ, ਆ ਵੀ ਦਿਖਾ। ਹੂੰ ਜਮੇ ਨਵੀਂ ਪਈ ਆ ਵੀ, ਲਾਲ ਹੀ ਨੂੰ ਇੰਜਣ ਚ ਆ ਬਈ।
ਲਾਲ ਹਿੰਨੂ ਇੰਜਨ ਚ ਆ ਜੀ।
ਓਕੇ
ਹਾਂਜੀ
ਤੇ ਇੱਧਰ ਵੀ ਦਿਖਾ ਧਰਮੇ, ਵਿੱਚੋਂ ਸਾਰੀ ਸਟਾਫ ਬੱਕਰਾਂ ਦੀ ਚੈੱਕ ਕਰਵਾ। ਸਫਾਈ ਚ ਮਸ਼ੀਨ ਪੂਰੀ ਆ ਬਈ ਇਹ ਵੀ। ਹੈਂ ਹਿੱਸਾ
ਹਾਂਜੀ। ਆ ਜਿਹੜੀ ਤੁਹਾਨੂੰ ਕੋਈ ਆ ਲਿਖਾਈ ਹੁਣ ਫਿੱਕੀ ਆਪਾਂ ਨੂੰ ਲੈਮੀਨੇਸ਼ਨ ਦਾ ਕਰਕੇ ਲੱਗਦੀ ਆ। ਜੇ ਆਪਾਂ ਪੱਟ ਤੇ ਤੇ ਸਾਰੇ ਜਿਵੇਂ ਫੈਕਟਰੀ ਚੋਂ ਮਿਲੂ ਤੁਹਾਨੂੰ ਲਿਖਾਈ ਉਵੇਂ ਮਿਲੂ, ਨਿਕਲੂ ਇਹਦੀ।
ਅੱਛਾ ਅੰਦਰੋਂ ਤਾਂ ਹਾਂ ਸਹੀ ਗੱਲ ਹੈ, ਘੈਂਟ ਆ ਵਾ ਕੰਮ। ਬਾਕੀ ਹੋਰ ਵੀ ਅਦਰ ਮੈਂ ਪੂਸ ਪਾਸ ਕਿਤੋਂ ਉਹਦੀ ਲੱਗੀ ਹੋਈ ਦੇਖੋ, ਕਿਤੋਂ ਵੀ ਜੇ ਆਪਾਂ ਕਹਿ ਦਈਏ ਵੀ ਕਿਸੇ ਪਾਸੇ ਭੋਰਾ ਟੱਚ ਹੋਵੇ, ਕੋਈ ਖੂੰਜੇ ਸਾਲਾ ਵਿੰਗਾ ਹੋਵੇ, ਜਮੀ ਨਹੀਂ ਯਾਰ, ਹਨਾ। ਵੱਡੀ ਗੱਲ ਤਾਂ ਬਈ ਇਹ ਆ, ਹੁਣ ਜਿਹੜੇ ਬੰਦੇ ਨੇ ਮਸ਼ੀਨ ਨਵੀਂ ਲੈ ਕੇ ਯਾਰ ਨਾਲ ਦੀ ਨਾਲ ਲੈਮੀਨੇਸ਼ਨ ਕਰਾਤੀ, ਘੱਟ ਤੋਂ ਘੱਟ ਉਹਨੇ ਫੋਰਮੈਨ ਤੇ ਹੈਲਪਰ ਵੀ ਘੈਂਟ ਰੱਖੇ ਹੋਣਗੇ ਨਾ, ਆਪ ਚਲਾਉਂਦੇ ਸੀ।
ਹਾਂਜੀ ਹਾਂਜੀ। ਜਮਾ ਕਹਿਣ ਉਹ ਆਪ ਹੀ ਚਲਾਉਂਦੇ ਸੀਗੇ ਜੀ, ਆਪ ਚਲਾਉਂਦੇ ਸੀ।
ਲੈ ਫਿਰ ਮਾਲਕ ਚਲਾਉਂਦਾ ਵੀ ਆਪ ਹੀ ਸੀ, ਤਾਂ ਹੀ ਫਿਰ ਇਹ ਚੀਜ਼ਾਂ ਪੂਰੀਆਂ ਕੀਤੀਆਂ ਨੇ ਬਾਈ, ਹਨਾ।
ਹਾਂਜੀ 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 ਹਾਂਜੀ।
ਤੇ ਆ ਟੈਂਕੀ ਟੂਕੀ ਤਾਂ ਮੈਂ ਦਿਖਾਈ ਸਾਰੀ ਜਮਾਂ ਹੀ ਨਵੀਂ ਹੈ ਯਾਰ। ਬਾਈ ਮੈਨੂੰ ਇਹ ਦੱਸੀ, ਇਹ ਉਦਾਂ ਨਵੀਂ ਕਿੰਨੇ ਦੀ ਹੋਣੀ ਹੈ ਜੇ ਆਪਾਂ ਗੱਲ ਕਰੀਏ?
ਇਹ ਅੱਜ ਤੀਹ ਲੱਖ ਰੁਪਏ ਦੀ ਮਸ਼ੀਨ ਆ ਏਜੰਸੀ 'ਚ।
ਵਿਸ਼ਾਲ ਅੱਜ ਤੀਹ ਲੱਖ ਦੀ ਹੈ।
ਪਹਿਲੀ ਤਾਂ ਹੁਣ ਮਿਲਣੀ ਨਹੀਂ, ਮਿਲੂ ਤੁਹਾਨੂੰ ਗਾਂਹ, ਹੁਣ ਤਾਂ ਬੁਕਿੰਗ ਬੰਦ ਕਰਤੀ।
ਹਾਂ ਬੁਕਿੰਗ ਬੰਦ ਕਰਤੀ।
ਹਾਂ, ਗਾਂਹ ਮਿਲੂ ਜੀ।
ਤੇ ਆਪਾਂ ਕਿੰਨੇ ਕੁ ਦਾ ਫਾਇਦਾ ਕਰਾਂਗੇ ਬਈ ਇਹਦਾ,
ਫਾਇਦਾ ਆਪਾਂ ਬਹੁਤ ਕਰ ਦਾਂਗੇ ਜੀ। ਇੱਕ ਦੇਖੋ ਸ਼ੌਂਕ ਕਿੰਨਾ, ਵੇਖੋ ਉਧਰ ਪੱਖੀਆਂ, ਡੈਕ, ਹਾਰਨ, ਸਾਰਾ ਕੁਝ ਵੇਖੋ ਲੱਗਿਆ ਹੋਇਆ, ਡਬਲ ਹਾਰਨ ਇਹਦੇ।
ਕਿੰਨੇ ਕੁ ਲੱਖਾਂ ਦਾ ਫਾਇਦਾ? ਹਾਂ ਅੱਛਾ ਧਰਮ ਇਹ ਵੀ ਗੱਲ ਦੇਖਣ ਵਾਲੀ ਆ ਯਾਰ ਹਨਾ, ਡੈਕ ਡੁੱਕ ਪੱਖੀਆਂ ਬਾਈ ਨੇ ਸਾਰੇ ਸੌਂਕ ਹੀ ਪੂਰੇ ਕੀਤੇ ਆ ਬਈ, ਸਾਈਡ ਕ੍ਰਾਸ ਵੀ ਲੱਗੇ ਆ ਹੈ।
ਹਾਂਜੀ, ਸਾਰੇ ਸ਼ੌਕ। ਹਾਂਜੀ।
ਓਕੇ ਖੰਡੇ ਖੁੰਡੇ ਲਾ ਕੇ ਵਧੀਆ ਲਾਈਟਾਂ ਪੂਰੀਆਂ ਲਾ ਕੇ ਪੱਖੀ ਡਰਾਈਵਰ ਨੂੰ ਲਾਈ ਐ।
ਹਾਂ
ਧਰਮ ਇਹਨੂੰ ਉੱਪਰ ਵੀ ਦਿਖਾ ਕੇ ਆਈਏ, ਚੱਲ ਉੱਪਰ ਚੱਲਦੇ, ਇਹਨੂੰ ਆ ਸਾਰੀ ਲੀਵਰ ਲੂਵਰਾਂ ਦੀ ਚੈੱਕ ਕਰਵਾ ਕੇ ਆ।
ਹਾਂ, ਉੱਪਰ ਵੀ ਦਿਖਾ ਦਿਓ।
ਆ ਜਾ ਆ ਜਾ ਕਰਾਂ ਭੱਜਿਆ ਉਰੇ, ਦੇਖ ਆ ਜਾ ਕਰਾਂ ਉਰੇ, ਆ ਦੇਖ ਲੈ ਲੈ ਕਰਾਂ ਫੀਲਿੰਗ। ਜਿਹੜੇ ਸੱਜਣ ਕਹਿੰਦੇ ਨੇ ਵਿਸ਼ਾਲ ਤੇ ਬਹਿ ਕੇ ਯਾਰ ਐਂ ਜੀ ਹਨਾ ਫੋਟੋ ਕਰਾਉਣੀ ਆ, ਫੋਟੋ ਤੇ ਕੀ ਕਰਾਉਣੀ ਆ, ਤੁਹਾਨੂੰ ਮਾਲਕ ਹੀ ਬਣਾਵਾਂਗੇ। ਆ ਆ ਦਿਖਾ ਲੈ ਪਹਿਲਾਂ ਤਾਂ। ਹੂੰ ਨਹੀਂ ਦੀ ਕੁਆਲਿਟੀ ਡਰਾਈਵਰ ਨੂੰ ਆਉਣ ਦਊ ਗਰਮੀ। ਹੂੰ ਆ ਕਰਵਾ ਲੈ ਦੇਖ ਸਾਰੇ ਚੈੱਕ ਆ, ਲੀਵਰਾਂ ਲੂਵਰਾਂ ਦੇ ਦੇਖ। ਹੂੰ ਬੋਰਡ ਬਾਰਡ ਪੂਰਾ, ਮੋਬਾਈਲ ਮੂਲ ਚਾਰਜ ਲਾਉਣ ਨੂੰ ਯਾਰ ਗੱਲਬਾਤ ਐਂਡ ਬਣਾਈ ਪਈ ਆ। ਉੱਪਰੋਂ ਵੀ ਦਿਖਾ ਇਹਦੀ ਕੰਡੀਸ਼ਨ ਪਈ ਆ ਨਾ ਜਮਾ ਨਵੀਂ। ਮਾਡਲ ਦੱਸਿਆ ਵੀਰੇ ਇਹ ਤੇਈ ਹਨਾ ਇੰਦਰਜੀਤ?
ਤੇਈ ਜੀ, ਤੇਈ ਮਾਡਲ ਆ ਜੀ।
ਪੰਜਾਬ ਦਾ ਨੰਬਰ ਆ।
ਹਾਂਜੀ ਹਾਂਜੀ।
ਓਕੇ,
ਪਹਿਲੀ ਫਸਟ ਪਾਰਟੀ ਦੇ ਨਾਮ ਆ, ਕੈਸ਼ ਦੀ ਮਸ਼ੀਨ ਆ।
ਕੈਸ਼ ਦੀ ਮਸ਼ੀਨ ਆ।
ਹਾਂਜੀ।
ਓਕੇ, ਤੇ ਹੁਣ ਗੱਲ ਇਹ ਹੈ ਕੀ ਡਿਮਾਂਡ ਰਹੂ ਬਈ ਇਹਦੀ?
ਇਹ ਆਪਾਂ ਇੱਕ ਇੱਕੋ ਗੱਲ ਦੱਸਦੇ ਜੀ, ਤੇਈ ਲੱਖ ਪਝੱਤਰ ਹਜ਼ਾਰ ਰੁਪਏ ਦੀ ਆਪਾਂ ਦੇ ਦਾਂਗੇ ਜੀ।
ਤੇਈ ਲੱਖ ਤੇ ਪਝੱਤਰ ਹਜ਼ਾਰ ਦੀ, ਸੱਤ ਲੱਖ ਦਾ ਫਾਇਦਾ ਹੋ ਜੂ ਲਗਭਗ।
ਹਾਂਜੀ ਹਾਂਜੀ। ਇਹਦੇ ਨਾਲ ਕੰਪਨੀ ਬੈਂਡ ਛਾਪਟਾਂ ਪਈਆਂ ਹਲੇ, ਉਹਨਾਂ ਦੇ ਉੱਤੇ ਸਮਾਨ ਉਵੇਂ ਰੇੜੇ 'ਚ ਪਿਆ।
ਅੱਛਾ, ਕਟਰ ਇਹਦਾ ਕਿੱਥੇ ਖੜਾ?
ਗਾਟਰ ਉਹ ਖੜਾ ਜੀ, ਦੋ ਛਾਪਟਾਂ ਇਹਦੇ ਨਾਲ, ਸਾਰਾ ਕੰਪਨੀ ਦਾ ਸਮਾਨ ਹੈ ਇਹਦੇ ਨਾਲ।
ਅੱਛਾ ਅੱਛਾ, ਦੋਨੇ ਸਾਫਟਾਂ ਨਾਲ ਦਵਾਂਗੇ।
ਹਾਂ, ਦੋਨੇ ਨਾਲ ਆ। ਦੇਖੋ ਇਹਦਾ ਗੋਟੀ ਗਾਟੀ ਸੈੱਟ ਸਾਰਾ ਕੁਛ ਆ ਕੰਪਨੀ ਦਾ, ਉਵੇਂ ਗਲੀਸ ਗੰਨ ਵੀ ਨਾਲ ਵਿਸ਼ਾਲ ਦੀ ਪਈ ਹੈ ਇਹਦੇ।
ਅੱਛਾ, ਮਤਲਬ ਇਹ ਚੀਜ਼ਾਂ ਸਾਰੀਆਂ ਆਪਾਂ ਦੇ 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 ਦੇਣੀਆਂ ਨੇ।
ਹਾਂਜੀ, ਆਏਂ ਦੇ ਦੇਣੀ ਆ ਫੁੱਲ, ਆਏਂ ਭਰੀ ਦੇ ਦੇਣੀ ਆ ਜੀ।
ਮੈਂ ਕਰਵਾਓ ਇਹ ਕਟਰ ਚੈੱਕ ਧਰਮੇ। ਹੂੰ ਦੇਖ।
ਆਹ ਟੂਲ ਦੇ ਵਿੱਚ ਇਹਦੇ ਛਾਪਟਾਂ ਉਵੇਂ ਪਈਆਂ ਜੀ ਤਿੰਨ, ਕੰਪਨੀ ਬੈਂਡ ਕਾਗਜ਼ੀ ਚੜਿਆ ਪਿਆ ਉੱਤੇ ਹਲੇ।
ਅੱਛਾ, ਇਹ ਸਾਫਟਾਂ ਨੇ ਬਈ ਨਾਲ ਹੈ।
ਹਾਂਜੀ ਹਾਂਜੀ
ਤਰ ਮੈਂ ਟੈਨਾ ਟੂਨਾ ਦੀ ਸਾਰੀ ਚੈੱਕ ਕਰਵਾ ਦੇ, ਰੀਲ ਚੈੱਕ ਕਰਵਾ ਦੇ ਹੈ, ਤੇ ਰੂਲਰ ਵਾਲਾ ਸਾਰਾ ਦਿਖਾ ਦੇ। ਹੋਰ ਵੀ ਆ ਇਹ ਇਹਦਾ ਨਾ ਆ ਹੁੱਕ ਚੈੱਕ ਕਰਵਾ, ਇੱਥੋਂ ਵੀ ਜੱਜ ਹੋ ਜਾਂਦਾ ਨਹੀਂ, ਆਠਾ ਬਣਿਆ ਪਿਆ ਹੁੰਦਾ। ਤੇ ਤੇਈ ਲੱਖ ਪਝੱਤਰ ਹਜ਼ਾਰ ਰੁਪਏ ਆਪਾਂ ਰੇਟ ਹੈ ਇਹਦਾ।
ਹਾਂਜੀ ਹਾਂਜੀ।
ਮਾਣ ਤਾਂ ਆਪਾਂ ਇਹ ਚੋਂ ਕਰਾਂਗੇ ਪੂਰਾ ਹੈ, ਕਰ ਦਾਂਗੇ।
ਕੋਈ ਨਹੀਂ, ਕਰ ਦਾਂਗੇ ਜੀ, ਕਰ ਦਾਂਗੇ, ਕੋਈ ਨਹੀਂ।
ਤੇ ਜਿਹੜੀ ਆਹ ਖੜੀ ਹੈ ਕਰਤਾਰ, ਇਹ ਕਿੰਨੇ ਇਹ ਕਿੰਨਾ ਮਾਡਲ ਹੈ?
ਹਾਂਜੀ ਹਾਂਜੀ ਹਾਂਜੀ। ਇਹ ਇੱਕੀ ਮਾਡਲ ਆ ਜੀ।
ਇਹ ਹੈਗੀ ਦੋ ਹਜ਼ਾਰ ਇੱਕੀ ਮਾਡਲ।
ਹਾਂਜੀ ਹਾਂਜੀ ਹਾਂਜੀ।
ਓਕੇ, ਇਹ ਇਹਦਾ ਨੰਬਰ ਕਿੱਥੋਂ ਦਾ ਬਈ ਜਿਹਦੀ ਗੱਲ?
ਇਹਦਾ ਨੰਬਰ ਹਰਿਆਣੇ ਦਾ ਜੀ, ਜੇ ਆਪਾਂ ਪੰਜਾਬ 'ਚ ਦੇਵਾਂਗੇ ਐਨ ਓ ਸੀ ਆਪਾਂ ਕਟਾ ਕੇ ਦੇਵਾਂਗੇ।
ਅੱਛਾ, ਕਟਵਾ ਕੇ ਦੇਵਾਂਗੇ।
ਹਾਂਜੀ।
ਓਕੇ,
ਹਾਂ, ਪੰਜਾਂ ਦਿਨਾਂ 'ਚ ਆਪਾਂ ਐਨ ਓ ਸੀ ਲਿਆ ਦੇਣੀ ਹੈ ਬੰਦੇ ਨੂੰ।
ਪੰਜਾਂ ਦਿਨਾਂ ਚ।
ਹਾਂਜੀ
ਕੰਡੀਸ਼ਨ ਦੀ ਇਹ ਵੀ ਘੈਂਟ ਹੈ ਹਨਾ ਬਈ?
ਹਾਂਜੀ ਹਾਂਜੀ।
ਇਹ ਵੀ ਓਰੀਜਨਲ ਆ ਬਈ ਸਾਰੀ।
ਹਾਂ, ਇਹ ਵੀ ਸਾਰੀ ਰੀਹ ਨਾਲ ਮਸ਼ੀਨ ਆ ਜੀ।
ਘਰ ਮੈਂ ਕਰਵਾ ਕਰਾਂ ਬਈ ਚੈੱਕ। ਹੂੰ ਫੀਡਰ ਦੀ ਸਾਰੀ ਸਟੀਲੀ ਚਾਦਰ ਦੇ ਵਿੱਚ ਇਹ ਆ। ਤੇ ਇੱਧਰ ਵੀ ਆ ਜਾ, ਇਹ ਟਾਇਰ ਵੀ ਦੇ ਆਪਣਾ ਕਿੰਨੇ ਕੁ ਪੈਸੇ ਹੋਣੇ ਆ ਬਈ ਇਹ?
ਇਹ ਟਾਇਰ ਦੇ ਲੋ ਅੱਸੀ ਪੈਸੇ ਪਏ ਆ ਜੀ।
ਅੱਸੀ ਪੈਸੇ ਆ, ਨਾਲ ਦੇ ਟਾਇਰ ਨੇ ਹਨਾ।
ਹਾਂਜੀ ਹਾਂਜੀ
ਰਿਮਾਂ ਰੁਮਾਂ ਦੀ ਚੈੱਕ ਕਰਵਾ, ਤੇ ਪਿਛਲੇ ਟਾਇਰ ਵੀ ਵਧੀਆ ਪਏ ਆ ਦੇਖਦੇ ਪੂਰੇ। ਮਾਡਲ ਇੱਕੀ ਦੱਸਿਆ ਨਾ ਬਈ?
ਹਾਂਜੀ, ਇੱਕੀ ਮਾਡਲ ਦੋ ਹਜ਼ਾਰ ਇੱਕੀ।
ਐਚ ਆਰ ਨੰਬਰ ਹੈ, ਇਹਨੂੰ ਸੀ ਆਪਾਂ ਦਵਾਂਗੇ ਹੈ।
ਹਾਂਜੀ ਹਾਂਜੀ ਹਾਂਜੀ। ਤੇ ਰੀਜਨ ਵਾਲਾ ਇਹਦਾ ਕੰਪਨੀ ਬ੍ਰਾਂਡ ਸਮਿਸ ਆ ਜੀ ਇਹਨੂੰ।
ਕੰਡੀਸ਼ਨ ਕੰਡੀਸ਼ਨ ਦੀ ਸਾਰੀ ਓਰੀਜਨਲ ਹੈ। ਅੱਛਾ,
ਹਾਂਜੀ, ਲੱਖ ਰੁਪਏ ਦਾ ਇਹ ਫਾਇਦਾ ਦੇ ਲਓ ਅੱਜ।
ਲੱਖ ਰੁਪਏ ਦਾ ਫਾਇਦਾ ਹੋ ਜੂ, ਇਹ ਵੀ ਗੱਲ ਘੈਂਟ ਆ ਹਨਾ।
ਹਾਂਜੀ ਹਾਂਜੀ। ਕੰਪਨੀ ਚੋਂ ਲੱਖ ਕੇ ਸਮਿਸ ਆਇਆ ਇਹਦੇ।
ਠੀਕ ਹੈ, ਨਹੀਂ ਆਪਾਂ ਫਿਰ ਉੱਦਾਂ ਜਗਾੜਬਾਜ਼ੀਆਂ ਕਰਦੇ ਫਿਰਦੇ ਹੁੰਦੇ ਆ ਹਨਾ।
ਹਾਂਜੀ ਹਾਂਜੀ। ਫਿਰ ਉਹ ਪੂਛਾਂ ਪਾਛਾਂ ਵੱਢ ਕੱਟ ਬਹੁਤ ਕੁਛ ਹੁੰਦਾ, ਉਵੇਂ ਚੈਨਲ ਬਣਿਆ ਜੀ, ਕੱਪੜਾ ਖੋਲੋ ਉਹ ਪਿਆ ਸਮਿਸ ਉਵੇਂ ਹੀ ਕਸਿਆ ਜਾਣਾ ਜੀ।
ਹੂੰ ਓਕੇ,
ਹਾਂਜੀ।
ਤੇ ਇੱਧਰ ਵੀ ਆਓ ਧਰਮੇ, ਆ ਕਰਵਾ ਸਾਰੀ ਚੈੱਕ ਵਿੱਚ।
ਪਈ ਆ ਸਫਾਈ ਚ ਨਾ।
ਇਹ ਵੀ ਇੰਜਨ ਲਾਲ ਹਿੰਨੋ ਆ।
ਇਹਦਾ ਵੀ ਲਾਲ ਹੀਨੋ ਇੰਜਨ ਹੈ ਜੀ।
ਹਾਂਜੀ।
ਓਕੇ, ਤੇ ਇੱਧਰ ਵੀ ਚੈੱਕ ਕਰਵਾ ਦੇ ਕਰਾਂ ਅੰਦਰੋਂ ਪੂਛ ਪਾ ਸਾਰੀ।
ਆ ਸਟਾਰ ਟੂਰ ਵਾਕਰ ਸਾਰੇ ਇਹਦੇ ਨਾਲ ਦੇ ਆ।
ਅੱਛਾ ਜੀ।
ਹਾਂਜੀ।
ਤੇ ਬੈਕ ਤੋਂ ਇਹ ਵੀ ਘੈਂਟ ਪਈ ਆ ਹਨਾ। ਹਾਂ, ਦੇ ਐਲੀਵੇਟਰ ਦੀ ਸਾਰੀ ਦਿਖਾ ਦੇ ਕਰਾਂ, ਕੋਈ ਟੁੱਟ ਭੱਜ ਨਹੀਂ ਮਸ਼ੀਨ ਦੀ ਇਹਦੀ ਵੀ। ਤੇ ਇਹ ਇਹਦਾ ਕਟਰ ਆ ਬਈ ਇੱਧਰਲਾ ਹੈ।
ਇਹ ਹੈ ਇਹਦਾ, ਹਾਂਜੀ।
ਦਾ ਦਿਖਾ ਤਾਂ ਮੈਂ ਟਾਇਰ ਟੂਰ ਕੰਡੀਸ਼ਨ ਸਾਰੀ ਦਿਖਾ ਦੇ, ਟੈਨਾ ਟੂਨਾ ਇਹਦੀਆਂ ਵੀ। ਇਹ ਦੱਸਿਆ ਬਈ ਇੱਕੀ ਮਾਡਲ ਇੰਦਰਜੀਤ।
ਹਾਂਜੀ, ਇੱਕੀ ਜੀ, ਇੱਕੀ।
ਤੇ ਜੇ ਇਹਦੀ ਗੱਲ ਕਰੀਏ, ਇਹ ਇਹਦੀ ਕੀ ਡਿਮਾਂਡ ਹੋਊਗੀ?
ਇਹਦੀ ਉੱਨੀ ਲੱਖ ਸੱਤਰ ਹਜ਼ਾਰ ਰੁਪਈਆ ਜੀ।
ਇੱਕੀ ਮਾਡਲ ਦੀ ਡਿਮਾਂਡ ਉੱਨੀ ਲੱਖ ਤੇ ਸੱਤਰ ਹਜ਼ਾਰ ਰੁਪਇਆ।
ਸੱਤਰ ਹਜ਼ਾਰ ਜੀ।
ਓਕੇ, ਮੌਕੇ ਤੇ ਮਾਨਤਾਨ ਵਧੀਆ ਇਹਦੇ ਵਿੱਚ ਵੀ ਹੋਊਗਾ।
ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਪਿੰਡ ਹੈਗਾ ਆਪਣਾ ਦਿਆਲਪੁਰਾ ਮਿਰਜ਼ਾ।
ਦਿਆਲਪੁਰਾ ਮਿਰਜ਼ਾ ਜੀ।
ਤੇ ਇਹ ਕਿੱਥੇ ਜੇ ਰਹਿ ਗਿਆ ਪਿੰਡ, ਥੋੜਾ ਦੱਸਿਓ।
ਇਹ ਭਾਈ ਭਗਤੇ ਤੋਂ ਦਸ ਕਿਲੋਮੀਟਰ ਪਿੰਡ ਆ ਜੀ ਆਪਣਾ।
ਭਾਈ ਭਗਤੇ ਤੋਂ ਦਸ ਕਿਲੋਮੀਟਰ ਦੂਰ ਆ।
ਹਾਂ ਹਾਂਜੀ
ਭਾਈ ਭਗਤਾ ਪੈ ਜਾਂਦਾ ਬਰਨਾਲੇ ਤੋਂ ਬਾਜਾਖਾਨਾ ਰੋਡ ਤੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਤੁਹਾਨੂੰ ਕਿਹੜੇ ਕਿਹੜੇ ਸ਼ਹਿਰ ਨੇੜੇ ਲੱਗ ਜਾਂਦੇ ਆ?
ਨਥਾਣਾ ਆ ਗਿਆ ਜੀ ਇਧਰੋਂ, ਉਹ ਵੀ ਦਸ ਹੀ ਆ ਜੀ।
ਨਥਾਣਾ ਕਿੰਨੀ ਦੂਰ ਆ? ਪੂਲਾ ਨਥਾਣਾ ਬਲਕਾਰ ਸਿੱਧੂ ਦਾ ਪਿੰਡ।
ਹਾਂਜੀ ਹਾਂਜੀ ਹਾਂਜੀ।
ਓਕੇ, ਠੀਕ ਆ।
ਇਧਰੋਂ ਭਾਈ ਰੂਪਾ ਆ ਗਿਆ ਜੀ, ਇਧਰੋਂ ਵੀ ਕਿਸੇ ਨੂੰ, ਇਹ ਵੀ ਦਸ ਕਿਲੋਮੀਟਰ ਦੀ ਪਿੰਡ ਆਪਣਾ।
ਇਹ ਵੀ ਦਸ ਕਿਲੋਮੀਟਰ ਦੂਰ ਆ।
ਹਾਂਜੀ। ਇਧਰ ਸੰਧਾਣਾ, ਫੇਰ ਸੇਲਬਰਾ ਫੂਲ ਆ ਗਏ, ਜਿੱਧਰ ਦੀ ਮਰਜ਼ੀ ਆ ਜਾਓ, ਆਪਣੇ ਚਾਰ ਚਫੇਰੇ ਰਾਹ ਪਿੰਡ, ਮਸ਼ਹੂਰ ਪਿੰਡ ਆ।
ਹੂੰ ਦਿਆਲਪੁਰਾ ਮਿਰਜ਼ਾ ਯਾਨੀ ਕਿ ਮਸ਼ਹੂਰ ਪਿੰਡ ਹੈ।
ਹਾਂਜੀ।
ਤੇ ਬਾਈ ਮੈਨੂੰ ਕੱਲ ਹੋਰ ਦੱਸਿਓ, ਆਪਣੇ ਲਵੇ ਕਿਹੜੇ ਕਿਹੜੇ ਮਾਰਕੇ ਜ਼ਿਆਦਾ ਮਿਲਦੇ ਆ? ਵਿਸ਼ਾਲ ਹੋ ਗਿਆ, ਕਰਤਾਰ ਹੋ ਗਿਆ।
ਵਿਸ਼ਾਲ, ਕਰਤਾਰ ਤੇ ਮਲਕੀਤ ਹੋਈ ਜੀ, ਤੇ ਹੀਰਾ ਹੋਈ, ਪ੍ਰੀਤ ਹੋਈ, ਆਪਾਂ ਬ੍ਰਾਂਡ ਹੀ ਰੱਖਦੇ ਹਾਂ ਜੀ।
ਹਾਂ ਜੀ। ਹੂੰ ਸਾਰੀਆਂ ਘੈਂਟ ਰੱਖਦੇ ਆ, ਹੋਣਗੇ ਵੀ ਉੱਚੇ ਮਾਡਲ ਹੀ।
ਹਾਂਜੀ ਹਾਂਜੀ। ਉੱਚਾ ਮਾਡਲ ਹੀ ਮਿਲੂਗਾ ਜੀ,
ਜੇ ਕਈ ਵਾਰ ਸੱਜਣ ਕਿਸੇ ਦੇ ਮਨ ਦੇ ਵਿੱਚ ਇਹ ਹੋਵੇ ਬਈ ਸਾਡੇ ਲਈ ਪੁਰਾਣੀ ਕੰਬਾਈਨ ਹੈ, ਅਸੀਂ ਵਿੱਚ ਕਟਵਾਉਣੀ ਆ, ਕੱਟ ਲਓਗੇ?
ਉਹ ਆਪਾਂ ਕੱਟ ਲਾਂਗੇ।
ਓਕੇ।
ਹਾਂਜੀ ਹਾਂ, ਲੋਨ ਲੋਨ ਹੋ ਜਾਊਗਾ ਜੀ।
ਲੋਨ ਕਰਵਾ ਦਿੰਦੇ ਹੋ ਜੇ ਕੋਈ ਸੱਜਣ? ਲੋਨ ਵੀ ਹੋ ਜਾਊਗਾ।
ਹਾਂ, ਉਹ ਸਿਬਲ ਸਹੀ ਚਾਹੀਦੀ ਹੈ ਬੰਦੇ ਦੀ, ਲੋਨ ਆਪਾਂ ਕਰਾ ਦਾਂਗੇ।
ਹਾਂ, ਓਕੇ।
ਜੇ ਹੁਣ ਆਪਣੀ ਆਹ ਵਿਸ਼ਾਲ ਮਸ਼ੀਨ ਹੈ ਤਾਂ ਗਿਆਰਾਂ ਤੋਂ ਬਾਰਾਂ ਲੱਖ ਰੁਪਏ ਦਾ ਲੋਨ ਹੋ ਜਾਣਾ ਇੱਥੇ।
ਇਹਦੇ ਉੱਪਰ ਡਿਮਾਂਡ ਰੱਖੀ ਆਪਾਂ ਤੇਈ ਲੱਖ ਪਝੱਤਰ ਹਜ਼ਾਰ, ਯਾਨੀ ਕਿ ਅੱਧੇ ਪੇਮੈਂਟ ਲਿਆਉਣ ਦੀ ਲੋੜ ਹੈ।
ਹਾਂਜੀ ਹਾਂਜੀ। ਅੱਧੀ ਪੇਮੈਂਟ ਲਿਆਉਣ ਦੀ ਲੋੜ।
ਇਹਦੇ ਉੱਪਰ ਕਿੰਨੇ ਕੁ ਦਾ ਹੋ ਜਾਊਗਾ?
ਇਹ ਤੇ ਵੀ ਹੋ ਜੂ ਦਸ ਲੱਖ ਦਾ ਜੀ।
ਦਸ ਲੱਖ ਦਾ ਇਹ ਤੇ ਹੋ ਜੂ।
ਹਾਂਜੀ।
ਇਹ ਇੱਕੀ ਮਾਡਲ ਹੈ।
ਇਹ ਇੱਕੀ ਮਾਡਲ ਆ ਜੀ।
ਉਹ ਉਹਦੇ ਉੱਪਰ ਕਿੰਨੇ ਕੁ ਦਾ ਹੋ ਜਾਊਗਾ?
ਉਹ ਤੇ ਨਹੀਂ ਹੋਣਾ ਲੋਨ।
ਅੱਛਾ, ਉਹ ਤੇ ਨਹੀਂ ਹੋਣਾ, ਟਰੈਕਟਰ ਤੇ ਤਾਂ ਹੋ ਜਾਊਗਾ।
ਹਾਂਜੀ, ਟਰੈਕਟਰ ਤੇ ਹੋ ਜੂਗਾ ਜੀ।
ਓਕੇ।
ਹਾਂਜੀ।
ਤੇ ਲੈ ਮਿੱਤਰੋ, ਕਰਿਓ ਸੰਪਰਕ ਬਾਈ। ਤੁਹਾਡਾ ਨੰਬਰ ਦੱਸਿਓ ਇੰਦਰਜੀਤ, ਕਿੰਨਾ ਚੱਲਦਾ?
ਨੰਬਰ ਉਨਾਸੀ ਜ਼ੀਰੋ ਅਠਾਰਾਂ ਜੀ, ਚੌਵੀ ਤਿੰਨ ਬਾਰਾਂ।
ਹੂੰ ਚੌਵੀ ਤਿੰਨ ਸੌ ਬਾਰਾਂ।
ਹਾਂਜੀ
ਓਕੇ। ਤੇ ਲੈ ਮਿੱਤਰੋ, ਆ ਜਾਓ ਕਰਾਂ ਫਟਾਫਟ ਪਿੰਡ ਦਿਆਲਪੁਰਾ ਮਿਰਜ਼ਾ। ਜੇ ਤੁਸੀਂ ਕਈ ਵਾਰ ਕੋਈ ਕੰਬਾਈਨ ਸੇਲ ਵੀ ਕਰਨੀ ਹੁੰਦੀ ਹੈ ਨਾ, ਤਾਂ ਵੀ ਬਾਈ ਉਹਨਾਂ ਨਾਲ ਸੰਪਰਕ ਕਰ ਲਿਓ ਹਨਾ।
ਹਾਂਜੀ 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 ਹਾਂਜੀ।
ਤੇ ਸਪੈਸ਼ਲ ਬਾਈ ਉਹਨਾਂ ਦਾ ਇਹੀ ਕੰਮ ਹੈ। ਲਗਭਗ ਮੈਂ ਕਹਿੰਦਾ ਗਿਆਰਾਂ ਸਾਲ ਹੋ ਗਏ ਆਪਾਂ ਨੂੰ, ਗਿਆਰਾਂ ਬਾਰਾਂ ਸਾਲਾਂ ਤੋਂ ਬਾਈ ਹੋਰੀ ਕੰਬਾਈਨਾਂ ਦਾ ਕੰਮ ਕਰਦੇ ਆ।
ਹੋ ਗਏ ਜੀ, ਹੋ ਗਏ।
ਤੇ ਪਿਛਲੀ ਵੀਡੀਓ 'ਚ ਤੁਸੀਂ ਵੇਖਿਆ ਵੀ ਇਹ ਬਹੁਤ ਸਾਰੀਆਂ ਮਸ਼ੀਨਾਂ ਖੜੀਆਂ ਤੇ ਉਰੇ, ਤੇ ਉਹ ਤੋਂ ਬਾਅਦ ਆ ਤਿੰਨ ਚਾਰ ਮਸ਼ੀਨਾਂ ਜਿਹੜੀਆਂ ਬਾਈ ਉਰੇ ਨਵੀਆਂ ਲਿਆਏ। ਬਸ ਇਸੇ ਤਰ੍ਹਾਂ ਹੀ ਉਰੇ ਮੇਲਾ ਲੱਗਿਆ ਰਹਿੰਦਾ, ਪੰਜ ਆ ਵੀ ਜਾਂਦੀਆਂ ਨੇ, ਪੰਜ ਕਈ ਵਾਰ ਲੰਘ ਵੀ ਜਾਂਦੀਆਂ ਨੇ। ਤੇ ਜਲਦੀ ਗੇੜਾ ਮਾਰਿਓ ਜੇ ਤੁਹਾਡੇ ਮਨ ਦੇ ਵਿੱਚ ਕਦੇ ਵੀ ਸੁਪਨਾ ਆਇਆ ਨਾ ਵੀ ਕੰਬਾਈਨ ਲੈਣੀ ਆ, ਕਿੱਥੇ ਜਾਈਏ, ਤਾਂ ਬਸ ਦਿਆਲਪੁਰਾ ਮਿਰਜ਼ਾ ਯਾਦ ਰੱਖ ਲਿਓ। ਨੰਬਰ ਬਾਈ ਉਹਨਾਂ ਦਾ ਕੈਪਸ਼ਨ ਦੇ ਵਿੱਚ ਹੈ। ਕੋਈ ਰਾਏ ਮਸ਼ਵਰਾ ਕਰਨਾ ਹੋਵੇ, ਸਾਡੇ ਕਿੰਨੀ ਦੱਸਣ ਕਿੰਨੀ ਰਹਿ ਗਿਆ ਹੋਵੇ, ਤਾਂ ਵੀ ਬਾਈ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ।